ਤੇ ਦੂਜੀ ਗੱਲ ਮੈਂ MLA ਸਾਹਿਬ ਨੂੰ ਕਹਿਣਾ ਵੀ ਗਰਮੀ ਬਹੁਤ ਜ਼ਿਆਦੇ ਹੈ ਤੇ 1:15 ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਸਾਡਾ ਮੰਗ ਪੱਤਰ ਲੈ ਲੈ। ਹੁਣ ਤੱਕ ਤੂੰ ਵੀ ਸਾਡੇ ਵਾਂਗੂ ਹੀ ਸੀ ਭਰਾਵਾ, ਕੀ ਹੋ ਗਿਆ ਤੈਨੂੰ ਹੁਣ MLA ਬਣਾਤਾ ਅਸੀਂ। ਤੇ 1:15 ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਸਾਡਾ ਮੰਗ ਪੱਤਰ ਫੜ ਲਈਂ। ਹਾਂ, ਦੂਜੀ ਗੱਲ ਹੈ ਸਾਡੀ ਜੀਰੀ ਦੀ, ਜਿਹੜੀ ਉਹਨਾਂ ਨੇ 20 ਤਰੀਕ ਕਰੀ ਹੈ, ਸਾਨੂੰ ਮਨਜ਼ੂਰ ਨਹੀਂ ਇਹ ਬਾਈ ਤੁਹਾਡੀ। ਸਾਨੂੰ ਘੱਟੋ ਘੱਟ 5 ਤਰੀਕ ਚਾਹੀਦੀ ਆ। 5 ਤਰੀਕ ਨੂੰ ਅਸੀਂ ਲਾਉਣ ਲੱਗਾਂਗੇ ਝੋਨਾ। ਉਸ ਤੋਂ ਬਾਅਦ ਛਿੱਲ ਫੇਰ ਕਹਿੰਦੇ ਬੁੱਚਰ ਨਹੀਂ ਆਉਂਦਾ, ਅਸੀਂ ਕਿਹੜਾ ਧੂਈ ਪਾ ਕੇ ਸੁਕਾ ਦਈਏ ਉਹਨੂੰ। ਅਸੀਂ 5 ਤਰੀਕ ਨੂੰ ਝੋਨਾ ਲਾਵਾਂਗੇ ਤੇ ਸਾਨੂੰ 20 ਤਰੀਕ ਤੁਹਾਡੀ ਮਨਜ਼ੂਰ ਨਹੀਂ ਹੈ। ਤੇ ਦੂਜੀ ਗੱਲ ਹੈ ਭਦੌੜ ਦੇ ਹਸਪਤਾਲ ਦੀ, ਵੀ ਭਦੌੜ ਦਾ ਹਸਪਤਾਲ ਦੇ ਵਿੱਚ ਜਾ ਕੇ ਹਾਲ ਦੇਖੋ ਕੀ ਹੈ, 20-25 ਪਿੰਡ ਆ। ਇਹ MLA ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਵਾਅਦੇ ਤਾਂ ਸਾਡੇ ਨਾਲ ਬਾਹਲੇ ਕਰੇ ਸੀ, ਪੂਰਾ ਇੱਕ ਵਾਰੀ ਹੁੰਦਾ ਤੁਹਾਡਾ ਹਜੇ। ਮਾੜਾ ਜਿਹਾ ਚੁਕੰਨਾ ਹੋ ਜਾ, ਵੋਟਾਂ ਮੂਹਰੇ ਆਉਣ ਵਾਲੀਆਂ ਹੀ ਆ। ਕਿਤੇ ਐ ਨਾ ਕਹਿ ਦੀਂ ਮੈਂ MLA ਬਣ ਗਿਆ, ਖਾਨੀ ਮੈਨੂੰ ਜੱਦੀ ਕੁਰਸੀ ਮਿਲ ਗਈ। ਆ 24 ਚ ਵੋਟਾਂ ਆ ਰਹੀਆਂ। ਤੇ ਦੂਜੀ ਗੱਲ ਸਾਡੀ ਸੁਣਦਾ ਰਹੇ ਵੀ ਹਸਪਤਾਲ ਦੀ ਛੇਤੀ ਤੋਂ ਛੇਤੀ ਡਾਕਟਰ ਤੇ ਆਪਣੀਆਂ ਮੈਡਮਾਂ ਨਰਸਾਂ ਉੱਥੇ ਭੇਜਣ ਦੀ ਕਿਰਪਾਲਤਾ ਕਰੋ MLA ਸਾਹਿਬ। ਤੇ ਸਾਡੀ ਜੀਰੀ ਦੀ ਤਰੀਕ ਅਸੀਂ 5 ਲੈਣੀ ਆ, 20 ਨਹੀਂ ਲੈਣੀ। ਸਾਨੂੰ ਅਸੀਂ 5 ਤਰੀਕ ਨੂੰ ਲਾਉਣ ਲੱਗਾਂਗੇ, ਫੇਰ ਨਾ ਕਹੀਂ ਵੀ ਮੇਰੇ ਨਾਲ ਉਲਝਣਾ ਕਰਦਾ। ਅੱਜ ਮਨਜ਼ੂਰ ਕਰਦੇ 5 ਤਰੀਕ ਆ। ਤੇ ਲਾਈਟ ਤੂੰ 10 ਘੰਟੇ ਕਿਹਾ ਸੀ, 10 ਘੰਟੇ ਸਾਨੂੰ ਸਹੀ ਲਾਈਟ ਆਉਣੀ ਚਾਹੀਦੀ ਆ। ਬਾਕੀ ਦੂਜੀਆਂ ਗੱਲਾਂ ਸਾਰੀਆਂ ਮੇਰੇ ਵੀਰ ਅਜੇ ਹੋਰ ਵੀ ਕਰਨਗੇ। ਤੇ ਦਿੱਲੀ ਦੀ ਗੱਲ ਆ ਵੀ ਜਦੋਂ ਅਸੀਂ ਮੋਦੀ ਨੂੰ ਨੀਵਾਂ ਕਰ ਸਕਦੇ ਆ ਤੇ ਹੋਰ ਸਾਡੇ ਮੂਹਰੇ ਕੋਈ ਨਹੀਂ ਹੈ ਜਿਹੜਾ ਅੜੂਗਾ। ਇਹ ਸਾਡੇ ਗੁਰੂਆਂ ਨੇ ਤੇ ਯੋਧਿਆਂ ਨੇ ਨਾ ਪਹਿਲਾਂ 19 ਵਾਰ ਦਿੱਲੀ ਹਿਲਾਈ ਸੀ, ਦਿੱਲੀ 19 ਵਾਰ ਹਿਲਾਈ ਤੇ 20ਵੀਂ ਵਾਰ ਹਿਲਾਈ ਆ ਸਾਡੇ ਕਿਸਾਨ ਤੇ ਮਜ਼ਦੂਰ ਭਰਾਵਾਂ ਨੇ। ਤੇ ਹੋਰ ਸਾਡੇ ਮੂਹਰੇ ਕੀੜਾ ਮਕੌੜਾ ਕੋਈ ਨਹੀਂ ਅੜੂ, ਹਰਾ ਕੇ ਸਭ ਨੂੰ ਛੱਡਾਂਗੇ। ਤੇ ਸਾਡੀਆਂ ਗੱਲਾਂ ਤੇ ਧਿਆਨ ਕਰ ਲਓ MLA ਸਾਹਿਬ, 1:15 ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਸਾਡਾ ਮੰਗ ਪੱਤਰ ਫੜ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਜਸਵੀਰ ਸਿੰਘ ਸੁਖਪੁਰਾ ਬਲਾਕ ਆਗੂ ਆ ਕਾਦੀਆਂ ਦਾ, ਉਹ ਗੱਲਬਾਤ ਸਾਂਝੀ ਕਰਨਗੇ। ਉਸ ਤੋਂ ਬਾਅਦ ਗੋਰਾ ਸਿੰਘ ਭਦੌੜ 1 ਮਿੰਟ, ਤੇ ਉਸ ਤੋਂ ਬਾਅਦ ਆਪਾਂ ਦਰਸ਼ਨ ਮਹਿਤਾ ਜੀ ਮੰਗ ਪੱਤਰ ਆਪਾਂ ਦੇਵਾਂਗੇ, ਦੋ ਕੁ ਬੁਲਾਰੇ ਆਪਣੇ। ਸਿਕੰਦਰ ਸਿੰਘ ਆ, ਜ਼ਿਲ੍ਹੇ ਦੇ ਆਗੂ ਆ ਇਹ ਕਾਦੀਆਂ ਦੇ, ਇਹ ਆਪਣੀ ਗੱਲਬਾਤ ਰੱਖਣਗੇ। ਸੰਯੁਕਤ, ਇਹਨਾਂ ਨੂੰ ਬਾਅਦ ਮੰਗ ਪੱਤਰ ਦਿੱਤਾ ਜਾਊਗਾ ਬਾਕੀ ਦੇ।
ਉਹ ਕੋਈ ਨਾ ਭਾਈ, ਸਾਰੇ ਬੁਲਾਰਿਆਂ ਨੂੰ ਬੁਲਾ ਦਿਓ। MLA ਆਪਣਾ ਹੀ ਮੁੰਡਾ, ਜੇ ਧੁੱਪੇ ਖੜ ਜੂ, ਆਪਾਂ ਵੀ ਖੜੇ, ਫੇਰ ਕੀ ਹੁੰਦਾ? ਜਿਹੜੇ ਸਾਰੇ ਜਥੇਬੰਦੀਆਂ ਦੇ ਬੁਲਾਰੇ ਆ, ਇੱਕ ਇੱਕ ਬੁਲਾਰਾ ਬੁਲਾ ਦਿਓ, ਕੋਈ ਗੱਲ ਨਹੀਂ, ਖੜ ਜੂ MLA, ਕੋਈ ਗੱਲ ਨਹੀਂ। ਅੱਜ ਦੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਸੱਦੇ ਸਾਰੇ ਜਥੇਬੰਦੀਆਂ ਦੇ ਆਗੂ ਸਾਹਿਬਾਨ, ਕਿਸਾਨ ਵੀਰ, ਸਭ ਤੋਂ ਪਹਿਲਾਂ ਫਤਿਹ ਬੁਲਾਓ।